ਸਾਡੇ ਲੋਕਾਂ ਲਈ ਇੱਕ ਅਹਿਮ ਜਾਣਕਾਰੀ ਆ। ਦੱਸ ਦਈਏ ਕਿ ਜੇ ਕਿਸੇ ਨੇ ਆਪਣੀ ਜ਼ਮੀਨ ਦੇ ਕਾਗਜ਼ ਚੈੱਕ ਕਰਾਉਣੇ ਹੋਣ, ਜੇ ਕੋਈ ਕਾਗਜ਼ ਆਪਣੀ ਜਮ੍ਹਾਂਬੰਦੀ ਲੈ ਕੇ ਚੈੱਕ ਕਰਾਉਣ ਵਾਸਤੇ ਆਉਂਦਾ, ਜਿਸ ਨੂੰ ਪਤਾ ਨਹੀਂ ਚੱਲਦਾ ਕਿ ਸਾਡੇ ਨੰਬਰ ਕਿੱਥੇ ਬੋਲਦੇ ਆ ਔਰ ਸਾਡੇ ਨਾਂ ਕੋਈ ਨੰਬਰ ਬੋਲਦਾ ਜਾਂ ਨਹੀਂ ਬੋਲਦਾ, ਸਾਡੇ ਨਾਂ ਕੋਈ ਰਕਬਾ ਬੋਲਦਾ ਜਾਂ ਨਹੀਂ ਬੋਲਦਾ। ਕਈ ਵਾਰ ਤਾਂ ਤੁਸੀਂ ਪਟਵਾਰੀਆਂ ਦੇ ਚੱਕਰ ਲਗਾਉਂਦੇ ਹੋ, ਲੇਕਿਨ ਪਟਵਾਰੀਆਂ ਕੋਲ ਟਾਈਮ ਨਾ ਹੋਣ ਕਰਕੇ ਤੁਹਾਨੂੰ ਕਿਤੋਂ ਵੀ ਹਿਸਾਬ ਕਿਤਾਬ ਨਹੀਂ ਲੱਗਦਾ। ਤਾਂ ਜੇ ਕਿਸੇ ਨੂੰ ਵੀ ਕੋਈ ਇਹੋ ਜਿਹੀ ਜ਼ਰੂਰਤ ਪੈਂਦੀ ਆ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ। ਅਸੀਂ ਫ੍ਰੀ ਦੇ ਵਿੱਚ ਹੈ, ਕੋਈ ਸੇਵਾ ਨਹੀਂ ਹੋਵੇਗੀ, ਫ੍ਰੀ ਦੇ ਵਿੱਚ ਉਹਨਾਂ ਦੇ ਨੰਬਰ ਉਹਨਾਂ ਨੂੰ ਦੱਸਾਂਗੇ ਕਿ ਉਹਨਾਂ ਦੀ ਜ਼ਮੀਨ ਦੇ ਨੰਬਰ ਕਿੰਨੇ ਆ ਔਰ ਜਮ੍ਹਾਂਬੰਦੀ ਮੁਤਾਬਕ ਉਹਨੂੰ ਦੱਸਾਂਗੇ ਕਿ ਕਿੰਨੀ ਜ਼ਮੀਨ ਦਾ ਉਹ ਮਾਲਕ ਹੈ, ਤਾਂ ਕਿੰਨੀ ਜ਼ਮੀਨ ਜਿਹੜੀ ਹੈ ਉਹਦੇ ਨਾਲ ਬੋਲਦੀ ਹੈ ਔਰ ਕਿੰਨਾ ਉਹਦੇ ਉੱਤੇ ਲੋਨ ਹੈ ਔਰ ਕਿੰਨਾ ਲੋਨ ਨਹੀਂ ਹੈਗਾ। ਪੂਰੀਆਂ ਕਲੀਅਰ ਡਿਟੇਲਾਂ ਦੱਸਾਂਗੇ। ਔਰ ਲੋਕਾਂ ਵਾਸਤੇ ਅਹਿਮ ਜਾਣਕਾਰੀ ਹੈ, ਖੁਸ਼ੀ ਦੀ ਖਬਰ ਹੈ ਕਿ ਅਸੀਂ ਲੋਕਾਂ ਨੂੰ ਇੱਕ ਵਧੀਆ ਸਹੂਲਤ ਦੇਣ ਜਾ ਰਹੇ ਹਾਂ ਕਿ ਜੇ ਕਿਸੇ ਨੇ ਆਪਣੀ ਜ਼ਮੀਨ ਦੇ ਰਿਕਾਰਡ ਬਾਰੇ ਕੁਝ ਵੀ ਪੁੱਛਣਾ ਹੈ, ਜੋ ਜਮ੍ਹਾਂਬੰਦੀ ਦੇ ਹਵਾਲੇ ਦੇ ਵਿੱਚ ਹੁੰਦਾ ਹੈ, ਜਮ੍ਹਾਂਬੰਦੀ ਲੈ ਕੇ ਸਾਡੇ ਕੋਲ ਪਹੁੰਚੋ ਔਰ ਅਸੀਂ ਜਮ੍ਹਾਂਬੰਦੀ ਮੁਤਾਬਕ ਤੁਹਾਨੂੰ ਦੱਸ ਦਿਆਂਗੇ ਕਿ ਤੁਹਾਡੇ ਨਾਂ ਕਿੰਨੀ ਜ਼ਮੀਨ ਬੋਲਦੀ ਆ ਔਰ ਕਿੰਨੀ ਜ਼ਮੀਨ ਜਿਹੜੀ ਆ ਤੁਹਾਡੀ ਕਿੱਥੇ ਪੈਂਦੀ ਆ, ਔਰ ਪੂਰੀ ਜਮ੍ਹਾਂਬੰਦੀ ਦੀ ਡਿਟੇਲ ਅਸੀਂ ਦੱਸਾਂਗੇ। ਜੋ ਰੈਵਨਿਊ ਰਿਕਾਰਡ ਦੇ ਵਿੱਚ ਕਈ ਵਾਰ ਬਹੁਤ ਸਾਰੀਆਂ ਮੁਸ਼ਕਿਲਾਂ ਲੋਕਾਂ ਨੂੰ ਆਉਂਦੀਆਂ ਔਰ ਕਈ ਵਾਰ ਸਿਰਫ ਲੋਕਾਂ ਨੇ ਇਹੀ ਜਾਣਨਾ ਹੁੰਦਾ ਕਿ ਸਾਡੀ ਜਮ੍ਹਾਂਬੰਦੀ ਜਿਹੜੀ ਆ ਉਸ ਦੇ ਵਿੱਚੋਂ ਸਾਡੇ ਕੋਲ ਪੜ੍ਹਾਈ ਨਹੀਂ ਹੋ ਰਹੀ, ਸਾਨੂੰ ਹਿਸਾਬ ਨਹੀਂ ਲੱਗ ਰਿਹਾ ਕਿ ਸਾਡੀ ਜ਼ਮੀਨ ਕਿੱਥੇ ਬੋਲਦੀ ਹੈ ਔਰ ਜ਼ਮੀਨ ਸਾਡੀ ਦਾ ਰਕਬਾ ਕਿੰਨਾ ਹੈ, ਸਾਡੇ ਹਿੱਸੇ ਕਿੰਨਾ ਆਉਂਦਾ ਔਰ ਸਾਡੇ ਪਿੰਡ ਦਾ ਰਕਬਾ ਕਿੰਨਾ ਆ, ਜਿੰਨੇ ਜਮ੍ਹਾਂਬੰਦੀ 'ਚ ਨਾਂ ਹੈ ਉਹਨਾਂ ਵਿੱਚ ਕਿਹੜਾ ਕਿਹੜਾ ਮਾਲਕ ਹੈ, ਕਿਹੜਾ ਕਿਹੜਾ ਮੁਸ਼ਤਰਕਾ ਖਾਤਾ ਹੈ ਔਰ ਕਿਹੜੇ ਜਿਹੜੇ ਆ ਕਾਸ਼ਤਕਾਰ ਹੈ। ਕਈ ਤਰ੍ਹਾਂ ਦੇ ਕਈ ਗਰਦੌਰੀਆਂ ਵਾਲੇ ਸਾਹਮਣੇ ਕੇਸ ਵੀ ਆਉਂਦੇ ਆ ਔਰ ਅਸੀਂ ਲੋਕਾਂ ਦੀ ਇਹ ਹੈਲਪ ਕਰਾਂਗੇ ਕਿ ਜਿਵੇਂ ਪਟਵਾਰੀਆਂ ਕੋਲ ਜਾ ਕੇ ਤੁਸੀਂ ਟਾਈਮ ਲੱਭਦੇ ਹੋ ਕਿ ਸਾਨੂੰ ਜਮ੍ਹਾਂਬੰਦੀ ਬਾਰੇ ਸਮਝਾਇਆ ਜਾਵੇ, ਸਾਨੂੰ ਦੱਸਿਆ ਜਾਵੇ ਕਿ ਸਾਡੇ ਨਾਂ ਜਿਹੜੇ ਆ ਉਹ ਵਿੱਚ ਬੋਲਦੇ ਆ ਜਾਂ ਨਹੀਂ ਬੋਲਦੇ, ਸਾਡੇ ਨਾਂ ਤੇ ਕੋਈ ਰਕਬਾ ਬੋਲਦਾ ਜਾਂ ਨਹੀਂ ਬੋਲਦਾ। ਅਸੀਂ ਲੋਕਾਂ ਦੀ ਸਹੂਲਤ ਕਰਾਂਗੇ ਔਰ ਤੁਸੀਂ ਜੋ ਫ੍ਰੀ ਵਿੱਚ ਸਹੂਲਤ ਸਾਡੇ ਤੋਂ ਲੈਣਾ ਚਾਹੁੰਦੇ ਹੋ, ਅਸੀਂ ਜ਼ਰੂਰ ਫ੍ਰੀ ਵਿੱਚ ਦੇਵਾਂਗੇ। ਕੋਈ ਕਿਸੇ ਕੋਲ ਪੈਸਾ, ਕੋਈ ਫੀਸ ਨਹੀਂ ਹੋਵੇਗੀ, ਫ੍ਰੀ ਵਿੱਚ ਸਹੂਲਤ ਦੇਵਾਂਗੇ ਔਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਸਾਡੇ ਕੋਲ ਪਹੁੰਚ ਸਕਦੇ ਹੋ। ਸਾਡਾ ਨੰਬਰ ਜਿਹੜਾ ਉਹ ਸਕਰੀਨ ਤੇ ਚੱਲ ਰਿਹਾ, ਤੁਸੀਂ ਸਾਨੂੰ ਕਾਲ ਕਰਨੀ ਆ ਔਰ ਕਾਲ ਦੇ ਵਿੱਚ ਸਾਡੇ ਕੋਲ ਸਮਾਂ ਲੈਣਾ, ਸਮਾਂ ਲੈ ਕੇ ਆਪਣੀ ਜਮ੍ਹਾਂਬੰਦੀ ਲੈ ਕੇ, ਫਰੈਸ਼ ਜਮ੍ਹਾਂਬੰਦੀ ਲੈ ਕੇ ਸਾਡੇ ਕੋਲ ਪਹੁੰਚਣਾ। ਔਰ ਜਿਹੜੀ ਸਹੂਲਤ ਤੁਹਾਡੇ ਕੋਲ ਪਟਵਾਰੀਆਂ ਦੇ ਕੋਲੋਂ ਤੁਹਾਨੂੰ ਨਹੀਂ ਮਿਲ ਰਹੀ, ਕਿਉਂਕਿ ਪਟਵਾਰੀਆਂ ਦਾ ਆਪਣਾ ਰੁਝੇਵਾਂ, ਆਪਣਾ ਡਿਊਟੀ ਟਾਈਮ ਹੁੰਦਾ, ਔਰ ਜੋ ਡਿਊਟੀ ਤੋਂ ਬਾਹਰ ਜਿਹੜਾ ਕੰਮ ਤੁਹਾਨੂੰ ਨਹੀਂ ਸਮਝ ਆਉਂਦਾ ਜਾਂ ਕੋਈ ਵੀ ਤੁਹਾਨੂੰ ਆਪਣੇ ਨੰਬਰਾਂ ਬਾਰੇ ਸਮਝ ਨਹੀਂ ਆਉਂਦੀ, ਤਾਂ ਜਮ੍ਹਾਂਬੰਦੀ ਪੜ੍ਹਾਉਣ ਵਾਸਤੇ ਤੁਸੀਂ ਸਾਡੇ ਕੋਲ ਆ ਸਕਦੇ ਹੋ ਔਰ ਸਾਨੂੰ ਕਾਲ ਕਰ ਸਕਦੇ ਹੋ। ਬਹੁਤ ਵੱਡੀ ਤੁਹਾਨੂੰ ਅਸੀਂ ਇਹ ਫੈਸਿਲਿਟੀ ਦੇਣ ਜਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਅਸੀਂ ਵੇਖਿਆ ਕਿ ਜਮਾਬੰਦੀ ਹੱਥ ਵਿੱਚ ਲੈ ਕੇ ਕਦੀ ਇੱਧਰ, ਕਦੀ ਉੱਧਰ, ਕਦੀ ਉੱਧਰ ਭਟਕਦੇ ਆ ਔਰ ਕਈ ਵਾਰ ਤਾਂ ਰਿਕਾਰਡ ਬਾਰੇ ਪਤਾ ਹੀ ਨਹੀਂ ਚੱਲਦਾ ਕਿ ਇਹਨਾਂ ਦੇ ਨਾਂ ਦੇ ਉੱਤੇ ਕੋਈ ਰਕਬਾ ਬੋਲਦਾ ਜਾਂ ਨਹੀਂ ਬੋਲਦਾ। ਤਾਂ ਫਿਰ ਅਸੀਂ ਉਹ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਕਿ ਜਮਾਬੰਦੀ ਦਾ ਕੀ ਮਤਲਬ ਹੁੰਦਾ, ਜਮਾਬੰਦੀ ਦੇ ਵਿੱਚ ਕਿਹੜੇ ਨੰਬਰ ਜਿਹੜੇ ਆ ਮੁਸ਼ਤਰਕਾ ਖਾਤਾ ਹੁੰਦਾ, ਕਿਹੜੇ ਮਾਲਕੀ 'ਚ ਹੁੰਦੇ ਆ, ਕਿਹੜਾ ਕਾਸ਼ਤਕਾਰ ਹੁੰਦਾ ਔਰ ਆੜ ਰਹਿਣ ਤੇ ਫੱਕ ਰਹਿਣ ਜੋ ਵੀ ਬੈਂਕ ਦੇ। ਕਈ ਵਾਰੀ ਕਈਆਂ ਨੇ ਕਈ ਡਿਟੇਲਾਂ ਬਾਰੇ ਸਮਝਣਾ ਹੁੰਦਾ, ਹਰ ਡਿਟੇਲ ਸਮਝਾਵਾਂਗੇ। ਕਈਆਂ ਨੇ ਬੈਂਕ ਦੀ ਲਿਮਟ ਬਣਾਉਣੀ ਆ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਜਮਾਬੰਦੀ ਵਿੱਚ ਖਾਤਾ ਹੈਗਾ ਜਾਂ ਨਹੀਂ ਹੈਗਾ, ਅਸੀਂ ਬੈਂਕ ਤੋਂ ਲੋਨ ਲੈਣਾ, ਸਾਨੂੰ ਲੋਨ ਮਿਲੇਗਾ ਜਾਂ ਨਹੀਂ ਮਿਲੇਗਾ, ਉਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਉਹ ਬਿਲਕੁਲ ਸਟੀਕ ਜਾਣਕਾਰੀ ਹੋਵੇਗੀ। ਤੁਸੀਂ ਸਾਨੂੰ ਕਾਲ ਕਰਨੀ ਆ ਔਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੀ ਅਸੀਂ ਹੈਲਪ ਕਰਾਂਗੇ, ਤੁਹਾਨੂੰ ਪੂਰੀ ਡਿਟੇਲ ਦੇਵਾਂਗੇ ਕਿ ਤੁਸੀਂ ਇਸ ਜਮਾਬੰਦੀ ਦੇ ਮੁਤਾਬਕ ਮਾਲਕ ਹੈਗੇ ਹੋ ਜਾਂ ਨਹੀਂ ਹੈਗੇ, ਤੁਹਾਡੇ ਨਾਂ ਤੇ ਕੋਈ ਰਕਬਾ ਬੋਲਦਾ ਜਾਂ ਨਹੀਂ ਬੋਲਦਾ, ਤੁਹਾਨੂੰ ਲਿਮਟ ਤੁਹਾਡੀ ਬਣ ਸਕਦੀ ਆ ਜਾਂ ਨਹੀਂ, ਲੋਨ ਮਿਲ ਸਕਦਾ ਜਾਂ ਨਹੀਂ, ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਬਾਕੀ ਰਹਿੰਦੀ ਜਾਣਕਾਰੀ ਜਿਹੜੀ ਆ ਤੁਹਾਨੂੰ ਬੈਂਕ ਤੋਂ ਮਿਲੇਗੀ ਕਿ ਲੋਨ ਬੈਂਕ ਨੇ ਇਸ ਦੇ ਉੱਤੇ ਦੇਣਾ ਜਾਂ ਨਹੀਂ ਦੇਣਾ, ਲੇਕਿਨ ਤੁਹਾਡੇ ਨਾਂ ਕੋਈ ਜ਼ਮੀਨ ਬੋਲਦੀ ਆ ਜਾਂ ਨਹੀਂ ਜਮਾਬੰਦੀ ਦੇ ਵਿੱਚ, ਉਹ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਗੱਲਬਾਤ ਤੁਸੀਂ ਜਮਾਬੰਦੀ ਬਾਰੇ ਜਾਣਨੀ ਹੈ ਤਾਂ ਸਾਤੋਂ ਤੁਸੀਂ ਜਾਣ ਸਕਦੇ ਹੋ, ਸਾਨੂੰ ਆ ਕੇ ਮਿਲ ਸਕਦੇ ਹੋ। ਔਰ ਅਸੀਂ ਆਪਣਾ ਨੰਬਰ ਜਿਹੜਾ ਉਹ ਡਿਸਪਲੇ ਕੀਤਾ ਔਰ ਸਾਈਡ ਪੱਟੀ ਚੱਲ ਰਹੀ ਆ, ਉਸ ਦੇ ਉੱਤੇ ਸਾਡਾ ਨੰਬਰ ਲਿਖਿਆ, ਸਾਨੂੰ ਕਾਲ ਕਰ ਸਕਦੇ ਹੋ, ਸਾਡੇ ਕੋਲ ਆ ਸਕਦੇ ਹੋ ਔਰ ਫਰੈਸ਼ ਜਮਾਬੰਦੀ ਕਢਵਾ ਕੇ ਸਾਤੋਂ ਤੁਸੀਂ ਆਪਣਾ ਹਿਸਾਬ ਕਿਤਾਬ ਸਾਰਾ ਪੁੱਛ ਸਕਦੇ ਹੋ ਜਮਾਬੰਦੀ ਬਾਰੇ ਕਿ ਜਮਾਬੰਦੀ ਵਿੱਚ ਅਸੀਂ ਕਿੰਨੇ ਮਾਲਕ ਹੈ ਤੇ ਕਿੰਨੇ ਕਾਸ਼ਤਕਾਰ ਹੈ ਔਰ ਕਿੰਨੀਆਂ ਗਰਦੌਰੀਆਂ ਚੱਲਦੀਆਂ, ਕਿਹਨਾਂ ਦੇ ਨਾਂ ਗਰਦੌਰੀਆਂ ਨੇ ਔਰ ਕਿੰਨੇ ਬੈਂਕ ਦੇ ਲੋਨ ਚੱਲਦੇ ਆ ਔਰ ਕਿੰਨੇ ਫੱਕ ਹੋ ਚੁੱਕੇ ਆ। ਪੂਰੀ ਜਾਣਕਾਰੀ ਦੇਵਾਂਗੇ। ਵੀਡੀਓ ਤੁਹਾਨੂੰ ਕਿਵੇਂ ਲੱਗੀ ਆ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।